ਤੇ ਆਸ਼ਰਮ ਦੇ ਵਿੱਚ ਰਹਿ ਕੇ ਕਿੱਦਾਂ ਦਾ ਲੱਗਦਾ?
ਆਸ਼ਰਮ ਦੇ ਵਿੱਚ ਰਹਿ ਕੇ ਠੀਕ ਹੈ ਜੀ, ਇੱਥੇ ਰੋਟੀ ਪਾਣੀ ਸਾਨੂੰ ਟਾਈਮ ਟਾਈਮ ਨਾਲ ਹਰ ਚੀਜ਼ ਮਿਲਦੀ ਆ।
ਅੱਛਾ, ਕਿੰਨਾ ਕੁ ਧਿਆਨ ਇੱਥੇ ਜਿਹੜਾ ਰੱਖਿਆ ਜਾਂਦਾ ਹਰ ਇੱਕ ਚੀਜ਼ ਦਾ?
ਹਰ ਚੀਜ਼ ਦਾ ਜੀ, ਰੋਟੀ ਪਾਣੀ, ਚਾਹ, ਦਵਾਈ। ਦਵਾਈ ਲਿਆਉਣੀ ਹੁੰਦੀ ਆ, ਉਹ ਬਾਜ਼ਾਰੋਂ ਲੈ ਆਈਦੀ ਅਸੀਂ ਜਾ ਕੇ। ਸੋ ਇੱਥੇ ਆ ਕੇ ਸ਼ਾਂਤੀ ਆ ਸਾਨੂੰ, ਘਰ ਸ਼ਾਂਤੀ ਨਹੀਂ ਹੈ, ਇਸ ਕਰਕੇ ਅਸੀਂ ਇੱਥੇ ਰਹਿੰਦੇ ਹਾਂ ਆ ਕੇ। ਲੜਾਈ ਝਗੜੇ ਬਹੁਤ ਹੁੰਦੇ ਸੀਗੇ।
ਹਾਂ।
ਫਿਰ ਸਾਨੂੰ ਸਾਡੇ ਕੋਲ ਨਾ ਬਰਦਾਸ਼ਤ ਨਹੀਂ ਸੀ ਹੁੰਦਾ। ਇੱਕ ਮੈਂ ਬਿਮਾਰ ਰਹਿੰਦਾ ਹੈਗਾ ਆ।
ਕਿੰਨਾ ਟਾਈਮ ਹੋ ਗਿਆ ਇੱਥੇ?
ਇੱਥੇ ਆਇਆਂ ਨੂੰ ਅਸੀਂ ਪਿਛਲੇ ਸਾਲ ਛੇ ਸੱਤ ਮਹੀਨੇ ਕੱਢ ਕੇ ਗਏ ਆ, ਫਿਰ ਅਸੀਂ ਪੰਜ ਛੇ ਮਹੀਨੇ ਬਾਹਰ ਰਹੇ ਹਾਂ। ਅਸੀਂ ਹਸਪੀਟਲ ਦੇ ਵਿੱਚ ਰਿਹਾ, ਮੈਂ ਜ਼ਿਆਦਾ ਸੀਰੀਅਸ ਹੋਇਆ ਸੀਗਾ ਜੀ, ਮੈਨੂੰ ਹਸਪੀਟਲ ਲੈ ਗਏ ਸੀ ਚੱਕ ਕੇ, ਇਲਾਜ ਕਰਾਇਆ ਮੇਰਾ ਉਹਨਾਂ ਨੇ, ਪੈਸੇ ਪੂਸੇ ਲਾਏ, ਖੂਨ ਦੀਆਂ ਬੋਤਲਾਂ ਵੀ ਚੜਵਾਈਆਂ, ਮੇਰਾ ਪੂਰੀ ਤਰ੍ਹਾਂ ਇਲਾਜ ਕਰਵਾਇਆ ਉਹਨਾਂ ਨੇ। ਮੈਂ ਕਿਹਾ ਚਲੋ ਸਾਨੂੰ ਤੁਸੀਂ ਜੇ ਘਰ ਨਹੀਂ ਮਤਲਬ ਅਸੀਂ ਟੇਕ ਸਕਦੇ ਤੇ ਐਦਾਂ ਮਾੜਾ ਮੋਟਾ ਸਾਡਾ ਇਲਾਜ ਕਰਾ ਦਿਆ ਕਰੋ, ਹੋਰ ਸਾਨੂੰ ਕੋਈ ਦਿੱਕਤ ਨਹੀਂ। ਉੱਥੇ ਅਸੀਂ ਬਿਲਕੁਲ ਖੁਸ਼ ਹਾਂ ਬੈਠੇ ਦੇ। ਪਰਿਵਾਰ ਦੇ ਵਿੱਚ ਮੇਰੇ ਤਿੰਨ ਲੜਕੇ ਆ ਜੀ, ਤਿੰਨ ਨੂੰਹਾਂ ਆ, ਪੋਤੇ ਪੋਤੀਆਂ ਆ। ਉਹ ਇੱਦਾਂ ਦੀ ਗੱਲ ਹੈ ਜੀ ਕਿ ਬੱਚੇ ਜਿਹੜੇ ਆ ਨਾ ਅੱਜ ਕੱਲ੍ਹ ਜਨਾਨੀਆਂ ਦੇ ਅਧੀਨ ਆ, ਕਿਉਂਕਿ ਜੋ ਕਹਿੰਦੀਆਂ ਨਾ ਉਹੀ ਕਰਦੇ ਆ ਉਹ। ਉਹ ਜੇ ਉਹਨਾਂ ਨੂੰ ਸਮਝਾਈਏ ਵੀ, ਉਹ ਕਹਿੰਦੇ ਹੁਣ ਜੇ ਅਸੀਂ ਇਹਨਾਂ ਨੂੰ ਕੁਝ ਕਹਿੰਦੇ ਆ ਤਾਂ ਸਾਡੇ ਘਰ ਲੜਾਈ ਪੈਂਦੀ ਆ। ਮੈਂ ਕਿਹਾ ਬੇਟਾ, ਅਸੀਂ ਤਾਂ ਚੰਦ ਦਿਨ ਦੇ ਮਹਿਮਾਨ ਆ, ਸਾਡੇ ਕਰਕੇ ਲੜਾਈ ਕਾਹਨੂੰ ਪਾਣੀ ਆ?
ਕਦੇ ਉਮੀਦ ਕੀਤੀ ਸੀ ਵੀ ਇਦਾਂ ਦੇ ਵੀ ਦਿਨ ਜਿਹੜਾ ਦੇਖਣਾ ਪਊਗਾ, ਆਪਣੇ ਮੁੰਡੇ ਹੋਣ ਦੇ ਬਾਅਦ ਵੀ ਇੱਕ ਆਸ਼ਰਮ ਦੇ ਵਿੱਚ ਰਹਿਣਾ ਪਊਗਾ?
ਉਹ ਇਦਾਂ ਦਾ ਕਦੀ ਸੋਚਿਆ ਨਹੀਂ ਸੀਗਾ ਜੀ, ਪਰ ਕਿਸਮਤ ਨੇ ਸਾਨੂੰ ਲਿਆ ਕੇ ਬਿਠਾ ਦਿੱਤਾ ਹੈ। ਅਸੀਂ ਹੁਣ ਬੈਠੇ ਦੇ ਆਰਾਮ ਨਾਲ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹੈ। ਜਦੋਂ ਅਸੀਂ ਆਸ਼ਰਮ ਦੇ ਵਿੱਚ ਵਿਜ਼ਿਟ ਕਰਦੇ ਤਾਂ ਹਮੇਸ਼ਾ ਹੀ ਅਸੀਂ ਇੱਕ ਇੱਦਾਂ ਦਾ ਕਿਰਦਾਰ ਦੇਖਣ ਨੂੰ ਮਿਲਦਾ, ਕੁਝ ਨਵਾਂ ਤੇ ਅਨੋਖਾ, ਜਿਹਦੇ ਨਾਲ ਤਾਂ ਸਾਨੂੰ ਕੋਈ ਉਮੀਦ ਹੁੰਦੀ ਹੈ, ਨਾ ਹੀ ਕਦੇ ਸੋਚਿਆ ਹੁੰਦਾ ਕਿ ਇਹ ਚੀਜ਼ ਵੀ ਸਾਨੂੰ ਆਪਣੀ ਲਾਈਫ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਕਿਉਂਕਿ ਅਕਸਰ ਹੀ ਅਸੀਂ ਜੇ ਆਪਾਂ ਗੱਲ ਕਰ ਰਹੇ ਸੋਸ਼ਲ ਮੀਡੀਆ ਦੀ ਤਾਂ ਅਸੀਂ ਦੇਖਦੇ ਹਾਂ, ਟੀਵੀ ਦੇ ਵਿੱਚ ਦੇਖਦੇ ਆ ਜਾਂ ਫਿਲਮਾਂ ਦੇ ਵਿੱਚ ਦੇਖਦੇ ਆ, ਪਰ ਜਿਹੜੀ ਕਹਾਣੀ ਅਸੀਂ ਤੁਹਾਡੇ ਨਾਲ ਰੂਬਰੂ ਕਰਨ ਲੱਗੇ ਹਾਂ ਉਹ ਬਿਲਕੁਲ ਹਕੀਕਤ ਕਹਾਣੀ ਹੈ। ਤੇ ਸਾਡੇ ਨਾਲ ਮਦਨ ਲਾਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਵੇਂ ਮਤਲਬ ਆਪਣਾ ਘਰ ਛੱਡ ਕੇ ਆਸ਼ਰਮ ਦੇ ਵਿੱਚ ਪਹੁੰਚੇ, ਕੀ ਕਹਾਣੀ ਹੋਈ, ਸਾਰੀ ਗੱਲਾਂ ਬਾਤਾਂ ਜਾਣਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਹੈ ਜੀ, ਬਸ ਉਹ ਇੱਥੇ ਆ ਕੇ ਸ਼ਾਂਤੀ ਆ ਸਾਨੂੰ, ਘਰ ਸ਼ਾਂਤੀ ਨਹੀਂ ਹੈ, ਇਸ ਕਰਕੇ ਅਸੀਂ ਇੱਥੇ ਰਹਿੰਦੇ ਹਾਂ ਆ ਕੇ।
ਹੂੰ
ਕਦੀ ਕਦੇ
ਪਹਿਲੇ ਇਨਸਾਨ ਹੋ ਜਿਹਨੇ ਲੋਕੀ ਕਹਿੰਦੇ ਸਾਨੂੰ ਘਰ ਚਾਹੀਦਾ, ਲੇਕਿਨ ਤੁਸੀਂ ਆਪਣੇ ਘਰ ਨੂੰ ਛੱਡ ਕੇ ਇੱਥੇ ਕਹਿ ਰਹੇ ਹੋ ਕਿ ਸਾਨੂੰ ਸ਼ਾਂਤੀ ਚਾਹੀਦੀ।
ਇਦਾਂ ਨਹੀਂ ਜੀ, ਸਾਡੇ ਲਗੜਾ ਲੜਾਈ ਝਗੜੇ ਬਹੁਤ ਹੁੰਦੇ ਸੀਗੇ।
ਹਾਂ।
ਫਿਰ ਸਾਨੂੰ ਸਾਡੇ ਕੋਲ ਨਾ ਬਰਦਾਸ਼ਤ ਨਹੀਂ ਸੀ ਹੁੰਦਾ। ਇੱਕ ਮੈਂ ਬਿਮਾਰ ਰਹਿੰਦਾ ਹੈਗਾ ਆ ਤੇ ਮਤਲਬ ਸਾਨੂੰ ਸੁੱਖ ਸ਼ਾਂਤੀ ਨਹੀਂ ਸੀ ਉੱਥੇ, ਤਾਂ ਕਰਕੇ ਫਿਰ ਅਸੀਂ ਇੱਥੇ ਆ ਗਏ ਸੀ।
ਅੱਛਾ, ਕਿੰਨਾ ਟਾਈਮ ਹੋ ਗਿਆ ਇੱਥੇ?
ਇੱਥੇ ਆਇਆਂ ਨੂੰ ਅਸੀਂ ਪਿਛਲੇ ਸਾਲ ਛੇ ਸੱਤ ਮਹੀਨੇ ਕੱਢ ਕੇ ਗਏ ਆ, ਫਿਰ ਅਸੀਂ ਪੰਜ ਛੇ ਮਹੀਨੇ ਬਾਹਰ ਰਹੇ ਹਾਂ। ਅਸੀਂ ਹਸਪੀਟਲ ਦੇ ਵਿੱਚ ਰਿਹਾ ਮੈਂ,
ਹੂੰ
ਮੈਨੂੰ ਨਾ ਉੱਥੇ ਟੀਬੀ ਦੀ ਬਿਮਾਰੀ ਹੋ ਗਈ ਉੱਥੇ।
ਅੱਛਾ।
ਹਾਂ, ਹੁਣ ਛੇ ਆ ਛੇਵਾਂ ਮਹੀਨਾ ਹੋ ਗਿਆ ਦਵਾਈ ਖਾਂਦੇ ਨੂੰ ਮੈਨੂੰ।
ਅੱਛਾ, ਤੇ ਹੁਣ ਠੀਕ ਹੋ?
ਹਾਂ, ਹੁਣ ਮੈਂ ਕਾਫੀ ਠੀਕ ਹੈਗਾ।
ਤੇ ਪਰਿਵਾਰ ਵਾਲੇ ਪੁੱਛਦੇ ਨੇ ਕਿ ਤਬੀਅਤ ਖਰਾਬ ਹੋ ਗਈ ਸੀ, ਟੀਬੀ ਦੀ ਪ੍ਰੋਬਲਮ?
ਜ਼ਿਆਦਾ ਸੀਰੀਅਸ ਹੋਇਆ ਸੀਗਾ ਜੀ, ਮੈਨੂੰ ਹਸਪੀਟਲ ਲੈ ਗਏ ਸੀ ਚੱਕ ਕੇ, ਇਲਾਜ ਕਰਾਇਆ ਮੇਰਾ ਉਹਨਾਂ ਨੇ, ਪੈਸੇ ਪੂਸੇ ਲਾਏ, ਖੂਨ ਦੀਆਂ ਬੋਤਲਾਂ ਵੀ ਚੜਵਾਈਆਂ, ਮੇਰਾ ਪੂਰੀ ਤਰ੍ਹਾਂ ਇਲਾਜ ਕਰਵਾਇਆ ਉਹਨਾਂ ਨੇ।
ਮੈਂ ਕਿਹਾ ਚਲੋ ਸਾਨੂੰ ਤੁਸੀਂ ਜੇ ਘਰ ਨਹੀਂ ਮਤਲਬ ਅਸੀਂ ਟੇਕ ਸਕਦੇ ਤਾਂ ਇੱਦਾਂ ਮਾੜਾ ਮੋਟਾ ਸਾਡਾ ਇਲਾਜ ਕਰਾ ਦਿਆ ਕਰੋ, ਹੋਰ ਸਾਨੂੰ ਕੋਈ ਦਿੱਕਤ ਨਹੀਂ।
ਹੂੰ
ਉੱਥੇ ਅਸੀਂ ਬਿਲਕੁਲ ਖੁਸ਼ ਹਾਂ ਬੈਠੇ ਦੇ, ਸਾਨੂੰ ਕੋਈ ਦਿੱਕਤ ਨਹੀਂ ਇੱਥੇ।
ਹੂੰ ਅੱਛਾ, ਤੇ ਕਿੱਧਰ ਦੇ ਰਹਿਣ ਵਾਲੇ ਹੋ ਸਰ?
ਅਸੀਂ ਪਠਾਨਕੋਟ ਦੇ ਰਹਿਣ ਵਾਲੇ ਹਾਂ ਜੀ।
ਪਠਾਨਕੋਟ ਦੇ। ਤੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂਜੀ। ਪਰਿਵਾਰ ਦੇ ਵਿੱਚ ਮੇਰੇ ਤਿੰਨ ਲੜਕੇ ਆ ਜੀ, ਤਿੰਨ ਨੂੰਹਾਂ ਆ, ਪੋਤੇ ਪੋਤੀਆਂ ਆ।
ਹੂੰ ਕੁੜੀਆਂ?
ਕੁੜੀ ਸਾਡੇ ਕੋਈ ਨਹੀਂ ਹੈ ਜੀ।
ਤੇ ਮੁੰਡੇ ਨਹੀਂ ਪੁੱਛਦੇ ਕਿ ਤੁਸੀਂ ਕਿੱਥੇ ਚੱਲੇ ਹੋ, ਸਾਡੇ ਨਾਲ ਰਹੋ? ਕਿਉਂਕਿ ਇੱਕ ਹੁੰਦਾ ਇੱਕ ਤਿੰਨ ਮੁੰਡੇ, ਮਤਲਬ ਕਿ ਇੱਕ ਪਿਓ ਦੀ ਜਿਵੇਂ ਸ਼ਾਨ ਹੁੰਦੀ ਹੈ, ਇੱਕ ਮਤਲਬ ਜਜ਼ਬਾ ਹੁੰਦਾ, ਇੱਕ ਰੁਤਬਾ ਹੁੰਦਾ ਕਿ ਮੇਰੇ ਤਿੰਨ ਪੁੱਤ ਨੇ, ਮੈਨੂੰ ਬਹੁਤ ਪਿਆਰ ਨਾਲ ਰੱਖਣਗੇ, ਮੇਰਾ ਬਹੁਤ ਧਿਆਨ ਰੱਖਣਗੇ।
ਉਹ ਇੱਦਾਂ ਦੀ ਗੱਲ ਹੈ ਜੀ ਕਿ ਬੱਚੇ ਜਿਹੜੇ ਆ ਨਾ ਅੱਜ ਕੱਲ੍ਹ ਜਨਾਨੀਆਂ ਦੇ ਅਧੀਨ ਆ, ਕਿਉਂਕਿ ਜੋ ਕਹਿੰਦੀਆਂ ਨਾ ਉਹੀ ਕਰਦੇ ਆ ਉਹ।
ਹੂੰ ਹੂੰ
ਉਹ ਜੇ ਉਹਨਾਂ ਨੂੰ ਸਮਝਾਈਏ ਵੀ, ਉਹ ਕਹਿੰਦੇ ਹੁਣ ਜੇ ਅਸੀਂ ਇਹਨਾਂ ਨੂੰ ਕੁਝ ਕਹਿੰਦੇ ਹਾਂ ਤਾਂ ਸਾਡੇ ਘਰ ਲੜਾਈ ਪੈਂਦੀ ਹੈ।
ਹੂੰ
ਮੈਂ ਕਿਹਾ ਬੇਟਾ, ਅਸੀਂ ਤਾਂ ਚੰਦ ਦਿਨ ਦੇ ਮਹਿਮਾਨ ਆ, ਸਾਡੇ ਕਰਕੇ ਲੜਾਈ ਕਾਹਨੂੰ ਪਾਣੀ ਹੈ?
ਹੂੰ
ਅਸੀਂ ਤਾਂ ਸਾਈਡ ਹੋ ਗਏ ਦੇ ਹਾਂ।
ਹੂੰ ਤੇ ਤੁਹਾਡੀ ਵਾਈਫ?
ਹਾਂ, ਵਾਈਫ ਵੀ ਮੇਰੇ ਨਾਲ ਹੀ ਹੈ ਇੱਥੇ, ਉਹ ਗਏ ਦੇ ਦਵਾਈ ਲੈਣ, ਹੁਣ ਮੈਂ ਜਾਣਾ ਲੈਣ ਉਹਨਾਂ ਨੂੰ ਸਾਢੇ ਪੰਜ ਵਜੇ।
ਅੱਛਾ, ਦੋਨੇ ਇਕੱਠੇ ਰਹਿੰਦੇ ਹੋ?
ਹਾਂ ਹਾਂ, ਅਸੀਂ ਦੋਨੇ ਇਕੱਠੇ ਇੱਥੇ ਰਹਿੰਦੇ ਹਾਂ।
ਅੱਛਾ, ਕਦੇ ਉਮੀਦ ਕੀਤੀ ਸੀ ਵੀ ਇੱਦਾਂ ਦੇ ਵੀ ਦਿਨ ਜਿਹੜਾ ਦੇਖਣਾ ਪਊਗਾ, ਆਪਣੇ ਮੁੰਡੇ ਹੋਣ ਦੇ ਬਾਅਦ ਵੀ ਇੱਕ ਆਸ਼ਰਮ ਦੇ ਵਿੱਚ ਰਹਿਣਾ ਪਊਗਾ?
ਉਹ ਇੱਦਾਂ ਦਾ ਕਦੀ ਸੋਚਿਆ ਨਹੀਂ ਸੀਗਾ ਜੀ, ਪਰ ਕਿਸਮਤ ਨੇ ਸਾਨੂੰ ਲਿਆ ਕੇ ਬਿਠਾ ਦਿੱਤਾ ਹੈ। ਅਸੀਂ ਹੁਣ ਬੈਠੇ ਦੇ ਆਰਾਮ ਨਾਲ, ਕਿਉਂਕਿ ਹਾਲਾਤ ਐਸੇ ਆ, ਨਾ ਤਾਂ ਕਮਾ ਕੇ ਖਾ ਸਕਦੇ ਹਾਂ, ਨਾ ਰੋਟੀ ਬਣਾ ਕੇ ਖਾ ਸਕਦੇ ਹਾਂ, ਨਾ ਭਾਂ ਕੱਪੜੇ ਧੋ ਸਕਦੇ ਹਾਂ, ਕੁਛ ਨਹੀਂ ਕਰ ਸਕਦੇ ਅਸੀਂ।
ਹੂੰ ਹੂੰ ਅੱਛਾ, ਕਦੇ ਤੁਹਾਡੇ ਪੋਤਰੀ ਪੋਤਰਾ ਵੀ ਨਹੀਂ ਕਹਿੰਦੇ ਵੀ ਕਿੱਥੇ ਜਾ ਰਹੇ ਨੇ, ਕਿਉਂ ਜਾ?
ਉਹ ਬੱਚੇ ਛੋਟੇ ਆ ਨਾ ਹਜੇ, ਉਹਨਾਂ ਨੂੰ ਬੇਸਮਝ ਆ ਵਿਚਾਰੇ ਹਜੇ ਇੱਕਦਮ।
ਅੱਛਾ, ਤੇ ਰਿਸ਼ਤੇ, ਅੱਛਾ, ਜਿਵੇਂ ਆਪਾਂ ਗੱਲ ਕਰੀਏ ਹੈ ਨਾ, ਜਦੋਂ ਕੋਈ ਗਲਤ ਕੰਮ ਕਰ ਦਿੰਦੇ, ਬੜੇ ਲੋਕ ਹੁੰਦੇ, ਰਿਸ਼ਤੇਦਾਰ ਹੁੰਦੇ, ਤਾਨੇ ਮੰਨੇ ਮਾਰਦੇ, ਪਰ ਜਦੋਂ ਇੱਕ ਅ, ਪੁੱਤ ਨੇ ਆਪਣੇ ਮਾਂ ਪਿਓ ਨੂੰ ਘਰੋਂ ਬਾਹਰ ਕੱਢ ਦਿੰਦੇ, ਫਿਰ ਉਸ ਟਾਈਮ ਕਿਉਂ ਨਹੀਂ ਪਰਿਵਾਰ ਦੀ ਟੈਨਸ਼ਨ ਹੁੰਦੀ?
ਹੂੰ ਉਹ ਇੱਦਾਂ ਹੀ ਆ ਜੀ, ਅੱਜ ਕੱਲ੍ਹ ਅਗਲਾ ਕਹਿੰਦਾ ਜੇ ਮੈਂ ਕੁਝ ਬੋਲਿਆ ਤੇ ਆਪਾਂ ਤਾਂ ਇਹਨਾਂ ਨੂੰ ਦੋਨਾਂ ਨੇ ਹੀ ਵਰਤਣਾ ਚਾਹੁੰਦੇ ਹਾਂ, ਜੇ ਇਹਦੇ ਖਿਲਾਫ ਬੋਲਦੇ ਹਾਂ ਤਾਂ ਬੱਚੇ ਨਾਰਾਜ਼ ਹੋ ਜਾਣਗੇ, ਜੇ ਬੱਚਿਆਂ ਦੇ ਖਿਲਾਫ ਬੋਲਦੇ ਹਾਂ ਤਾਂ ਇਹ ਨਾਰਾਜ਼ ਹੋ ਜਾਣਗੇ।
ਹੂੰ ਹੂੰ
ਉਹ ਇਸ ਕਰਕੇ ਨਾ ਫਿਰ ਉਹ ਸਾਂਝੀ ਜਿਹੀ ਗੱਲ ਕਰਦੇ ਆ, ਕੋਈ ਕਿਸੇ ਦਾ ਫੈਸਲਾ ਨਹੀਂ ਕਰਦੇ ਹੈਗੇ।
ਬਿਲਕੁਲ। ਤੇ ਆਸ਼ਰਮ ਦੇ ਵਿੱਚ ਰਹਿ ਕੇ ਕਿੱਦਾਂ ਦਾ ਲੱਗਦਾ ਹੈ?
ਆਸ਼ਰਮ ਦੇ ਵਿੱਚ ਰਹਿ ਕੇ ਠੀਕ ਹੈ ਜੀ, ਇੱਥੇ ਰੋਟੀ ਪਾਣੀ ਸਾਨੂੰ ਟਾਈਮ ਟਾਈਮ ਨਾਲ ਹਰ ਚੀਜ਼ ਮਿਲਦੀ ਆ।
ਅੱਛਾ, ਕਿੰਨਾ ਕੁ ਧਿਆਨ ਇੱਥੇ ਜਿਹੜਾ ਰੱਖਿਆ ਜਾਂਦਾ ਹਰ ਇੱਕ ਚੀਜ਼ ਦਾ?
ਹਾਂ, ਹਰ ਚੀਜ਼ ਦਾ ਜੀ, ਰੋਟੀ ਪਾਣੀ, ਚਾਹ, ਦਵਾਈ ਦਵਾਈ ਲਿਆਉਣੀ ਹੁੰਦੀ ਆ, ਉਹ ਬਾਜ਼ਾਰੋਂ ਲੈ ਆਈਦੀ ਅਸੀਂ ਜਾ ਕੇ।
ਬਿਲਕੁਲ। ਆਸ਼ਰਮ ਨਾਲੋਂ ਲੱਗਦਾ ਹੈ ਕਿ ਅ, ਘਰ ਨਾਲ ਘਰ ਨਾਲੋਂ ਲੱਗਦਾ ਕਿ ਆਸ਼ਰਮ ਬਹੁਤ ਜ਼ਿਆਦਾ ਵਧੀਆ ਹੈ?
ਹਾਂ ਹਾਂ, ਘਰ ਨਾਲੋਂ ਚੰਗਾ ਲੱਗਦਾ ਸਾਨੂੰ ਇੱਥੇ।
ਘਰ ਨਾਲੋਂ ਚੰਗਾ ਲੱਗਦਾ, ਵਧੀਆ ਫੀਲ ਹੁੰਦਾ ਇੱਥੇ।
ਹਾਂ, ਠੀਕ ਹੈ, ਵਧੀਆ ਫੀਲ ਹੁੰਦਾ ਜੀ।
ਅੱਛਾ, ਜਦੋਂ ਮੈਂ ਹੁਣੀ ਨਾ ਕੈ ਗੱਲ ਕਰ ਰਹੀ ਸੀਗੀ ਤੁਹਾਡੇ ਮੈਮ ਨਾਲ, ਜਿਨ੍ਹਾਂ ਦਾ ਇਹ ਆਸ਼ਰਮ ਜਿਹੜਾ ਆਸ਼- ਆਸ਼ਰਮ ਜਿਹੜਾ ਡੀਲ ਕਰਦੇ, ਉਹ ਕਹਿੰਦੇ ਇਹਨਾਂ ਨਾਲ ਗੱਲ ਨਾ ਕਰੋ, ਇਹਨਾਂ ਨੂੰ ਹਰਟ ਹੁੰਦਾ, ਦੁੱਖ ਹੁੰਦਾ ਆ। ਉਹ ਤੁਹਾਡੇ ਲਈ ਜਦੋਂ ਇੰਨੀ ਇਨਸਾਨੀਅਤ ਦਿਖਾ ਸਕਦੇ, ਪਰ ਆਪਣੀ ਔਲਾਦ ਹੀ ਹੈ ਜਦੋਂ ਬਹੁਤ ਜ਼ਿਆਦਾ ਉਮੀਦ ਹੁੰਦੀ ਹੈ, ਫਿਰ ਉਹ ਕਿਉਂ ਨਹੀਂ ਦਿਖਾਉਂਦੇ?
ਉਹ ਗੱਲ ਇੱਦਾਂ ਹੈ ਜੀ, ਅੱਜ ਕੱਲ੍ਹ ਜ਼ਮਾਨਾ ਹੀ ਹਵਾ ਹੀ ਐਸੀ ਆ। ਅਸੀਂ ਤਾਂ ਚਲੋ ਮਾੜੇ ਮੋਟੇ ਆਦਮੀ ਆ, ਗਰੀਬ ਬੰਦੇ, ਸਾਡੇ ਕੋਲ ਪੈਸਾ ਪੂਸਾ ਕੁਝ ਨਹੀਂ ਹੈਗਾ।
ਹਾਂ ਹਾਂ
ਅਸੀਂ ਬਹੁਤੇ ਪੈਸੇ ਵਾਲੇ ਬੰਦੇ ਵੀ ਦੇਖੇ ਆ ਜਿਨ੍ਹਾਂ ਕੋਲ ਬਹੁਤ ਪੈਸਾ ਆ, ਉਹ ਉਹਨਾਂ ਦੇ ਵੀ ਇੱਦਾਂ ਦੇ ਹੀ ਹਾਲਾਤ ਆ।
ਹਾਂ ਹਾਂ
ਉਹ ਬੱਚਿਆਂ ਨੂੰ ਸਭ ਕੁਝ ਦੇ ਤਾ ਉਹਨਾਂ ਨੇ, ਬੱਚੇ ਫਿਰ ਵੀ ਨਹੀਂ ਉਹਨਾਂ ਨੂੰ ਦੇਖਦੇ।
ਉਹ ਇੱਕ ਬਾਹਰਲੇ ਮੁਲਕ 'ਚ ਉਹਨਾਂ ਦੇ ਕੋਈ ਬੱਚੇ ਰਹਿੰਦੇ ਆ, ਕੁੜੀ ਵੀ ਬਾਹਰ ਰਹਿੰਦੀ ਆ। ਇੱਕ ਕੁੜੀ ਉਹਨਾਂ ਦੀ ਉਹਨਾਂ ਨੂੰ ਦੇਖਦੀ ਆ। ਉਹ ਕਹਿੰਦੇ ਅਸੀਂ ਵੀ ਤੁਹਾਡੇ ਨਾਲੋਂ ਵੀ ਜ਼ਿਆਦਾ ਦੁਖੀ ਆ, ਕਹਿੰਦਾ ਇੱਥੇ।
ਅੱਜ ਤੱਕ ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਦੇਖਿਆ ਸੀ, ਕਿਸ ਤਰੀਕੇ ਨਾਲ ਜ਼ਿੰਦਗੀ ਨਾਲ ਜੀਏ ਹੋ?
ਉਹ ਤਾਂ ਦੇਖੋ ਜੀ, ਸੋਚਿਆ ਤਾਂ ਬੜਾ ਕੁਝ ਸੀਗਾ, ਪਰ ਕਿਸਮਤ ਦੇ ਨਾਲ ਲੜਿਆ ਨਹੀਂ ਜਾ ਸਕਦਾ, ਕਿਉਂਕਿ ਜੋ ਕਿਸਮਤ ਦੇ ਵਿੱਚ ਹੁੰਦਾ ਹੈ ਨਾ, ਉਹੀ ਹੋ ਕੇ ਰਹਿੰਦਾ ਆ।
ਹੂੰ ਹੂੰ
ਬੰਦਾ ਤਾਂ ਬੜੀ ਕੋਸ਼ਿਸ਼ ਕਰਦਾ ਵੀ ਮੈਂ ਬਚ ਜਾਵਾਂ, ਮੈਂ ਇੱਦਾਂ ਦੇ ਕੰਮ ਨਾ ਹੋਣ ਦਿਆਂ, ਲੇਕਿਨ ਉਹਨੀ ਚੋਂ ਰੋਕ ਨਹੀਂ ਸਕਦਾ ਬੰਦਾ।
ਹੂੰ ਬਿਲਕੁਲ। ਅੱਛਾ, ਕੀ ਕੰਮ ਕੀ ਕਰਦੇ ਸੀ ਤੁਸੀਂ?
ਹਾਂ, ਮੈਂ ਹੌਜਰੀ ਦਾ ਕੰਮ ਕਰਦਾ ਸੀਗਾ ਜੀ।
ਹੋਜਰੀ ਦਾ ਕੰਮ ਇੰਨਾ ਵਧੀਆ ਕੰਮ ਸੀਗਾ, ਕਿੱਦਾਂ ਮਤਲਬ ਫਿਰ ਹੁਣ ਉਹ ਹੋਜਰੀ ਦਾ ਕੰਮ ਕੌਣ ਸਾਂਭ ਰਿਹਾ?
ਹਾਂ, ਉਹ ਕੋਈ ਨਹੀਂ, ਅਸੀਂ ਤਾਂ ਵੈਸੇ ਹੀ ਕਿਸੇ ਦੀ ਫੈਕਟਰੀ 'ਚ ਨੌਕਰੀ ਕਰਦੇ ਸੀਗੇ।
ਅੱਛਾ।
ਉੱਥੇ ਹੁਣ ਚਲੇ ਆਏ ਆ, ਉੱਥੇ ਸਾਡੀ ਜਗ੍ਹਾ ਬੰਦੇ ਹੋਰ ਰੱਖ ਲਏ ਉਹਨਾਂ ਨੇ।
ਹੂੰ
ਉਹਨਾਂ ਦਾ ਵੀ ਕੰਮ ਨਹੀਂ ਰੁਕਦਾ ਪਿਆ।
ਅੱਛਾ, ਹੁੰਦਾ ਹੈ ਕਿ ਜਦੋਂ ਕੋਈ ਤਿਉਹਾਰ ਹੋਵੇ ਜਾਂ ਫਿਰ ਕੋਈ ਖੁਸ਼ੀ ਗਮ ਦਾ ਮੌਕਾ ਹੋਵੇ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਅ, ਪਰਿਵਾਰ ਦੇ ਵਿੱਚ ਰਹਿਣ ਦਾ ਦਿਲ ਕਰਦਾ ਹੋਵੇ, ਕੁਛ ਇੱਦਾਂ ਦਾ ਹੁੰਦਾ ਹੈ ਕਦੇ ਕਦੇ?
ਹਾਂ ਹਾਂ, ਉਹ ਇੱਦਾਂ ਨਾ ਕਿ ਹੁਣ ਜਿਹੜੀਆਂ ਪੁਰਾਣੀਆਂ ਗੱਲ ਲੜਾਈ ਦੀਆਂ ਗੱਲਾਂ ਯਾਦ ਆਉਂਦੀਆਂ ਰਹਿੰਦੀਆਂ ਆ, ਫਿਰ ਇਸ ਕਰਕੇ ਜੇ ਚੱਲ ਜਾਂਦੇ ਹਾਂ, ਦੋ ਚਾਰ ਉਹ ਵੀ ਸੁਣਾ ਦਿੰਦੇ ਆ, ਫਿਰ ਇੱਕ ਸਾਨੂੰ ਵੀ ਸੁਣਾਉਣੀ ਪੈਂਦੀ ਆ।
ਹੂੰ ਹੂੰ ਹੂੰ
ਉਹ ਫਿਰ ਨਾ ਮਾਹੌਲ ਖਰਾਬ ਹੋ ਜਾਂਦਾ, ਇਸ ਕਰਕੇ ਫਿਰ ਅਸੀਂ ਲਾਂਭੇ ਹੀ ਰਹਿੰਦੇ ਹੈਗੇ ਹਾਂ।
ਹੂੰ ਹੂੰ ਵਧੀਆ ਲੱਗਦਾ ਹੈ ਇੱਥੇ?
ਹਾਂ, ਇੱਥੇ ਬਹੁਤ ਵਧੀਆ ਜੀ।
ਕਿੱਦਾਂ ਪੂਰੇ ਦਿਨ ਦੇ ਵਿੱਚ ਕੀ ਕੀ ਕੰਮ ਕਰਦੇ ਫਿਰ ਇੱਥੇ?
ਇੱਥੇ ਤਾਂ ਕੁਛ ਵੀ ਨਹੀਂ ਕਰਦੇ, ਅਸੀਂ ਬੈਠੇ ਰਹੀਦਾ ਆ, ਅੰਦਰ ਲੰਮੇ ਪੈ ਜਾਈਦਾ ਆ, ਕਿਉਂਕਿ ਹੁਣ ਸਿਹਤ ਐਡੀ ਹੈ ਨਹੀਂ ਬੈਠਣ ਜੋਗੀ, ਨਾ ਕੋਈ ਕੰਮ ਕਰਨ ਜੋਗੀ ਹੈ।
ਅੱਛਾ। ਹਾਂ ਹਾਂ
ਜੇ ਮਾੜਾ ਮੋਟਾ ਦਸ ਮਿੰਟ ਕਿਤੇ ਕੰਮ ਵੀ ਕਰਦੇ ਹਾਂ, ਥੱਕ ਜਾਂਦੇ ਹਾਂ, ਫਿਰ ਲੰਮੇ ਪੈ ਜਾਂਦੇ ਹੈਗੇ ਆ।
ਹੂੰ
ਹਾਂ, ਬਸ ਇੱਦਾਂ ਇੰਨਾ ਕੁ ਕੰਮ ਹੈ, ਹੋਰ ਕੋਈ ਕੰਮ ਨਹੀਂ ਸਾਨੂੰ ਇੱਥੇ।
ਵਧੀਆ ਲੱਗਦਾ ਇੱਥੇ?
ਹਾਂ, ਠੀਕ, ਬਹੁਤ ਵਧੀਆ ਲੱਗਦਾ ਜੀ ਸਾਨੂੰ।
ਸੋ ਇਹ ਕਹਾਣੀ ਸੀਗੀ ਇੱਕ ਪਰਿਵਾਰ ਦੀ, ਜਿਹਦਾ ਪਰਿਵਾਰ ਹੋਣ ਦੇ ਬਾਵਜੂਦ ਵੀ, ਤਿੰਨ ਪੁੱਤ ਹੋਣ ਦੇ ਬਾਵਜੂਦ ਵੀ ਇੱਕ ਜਿਹੜਾ ਕਪਲ ਆ ਆਪਣਾ ਪਰਿਵਾਰ ਛੱਡ ਕੇ ਜਿਹੜਾ ਆਸ਼ਰਮ ਦੇ ਵਿੱਚ ਰਹਿ ਰਿਹਾ। ਕਾਰਨ ਆ ਕਿ ਘਰ ਦੇ ਵਿੱਚ ਲੜਾਈ ਨਹੀਂ ਚਾਹੀਦੀ ਹੈ, ਹਮੇਸ਼ਾ ਪਿਆਰ ਚਾਹੀਦਾ ਸੀਗਾ, ਪਰ ਉਹ ਚੀਜ਼ ਜਿਹੜੀ ਨਹੀਂ ਮਿਲਦੀ ਤਾਂ ਲੋਕ ਜਿਹੜੇ ਨੇ ਭੱਜਣਾ ਸਟਾਰਟ ਕਰ ਦਿੰਦੇ ਨੇ। ਆਪਣੇ ਘਰ ਨੂੰ ਛੱਡ ਕੇ ਉਹ ਦੂਜਿਆਂ ਦੇ ਥਾਂ ਦੂਜੀ ਥਾਂ ਰਹਿਣ ਦੇ ਵਿੱਚ ਜ਼ਿਆਦਾ ਉਹਨਾਂ ਨੂੰ ਵਧੀਆ ਲੱਗਦਾ ਹੈ। ਕੀ ਕਹਿਣਾ ਚਾਹੋਗੇ ਇੱਦਾਂ ਦੇ ਪਰਿਵਾਰ ਬਾਰੇ, ਇੱਦਾਂ ਦੇ ਮੁੰਡੇ ਬਾਰੇ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।